ਸਰਕਾਰ ਬਹੁਤ ਜ਼ਿਆਦਾ ਐਫਰਟ ਕਰ ਰਹੀ ਹੈ, ਅਸੀਂ ਕਿਸੇ ਨੂੰ ਨਹੀਂ ਬਖਸ਼ ਰਹੇ। ਕਾਨੂੰਨ ਤੋਂ ਵੀ ਇਜਾਜ਼ਤਾਂ ਲੈ ਰਹੇ ਹਾਂ, ਭਾਈ ਇੱਥੇ ਸਾਨੂੰ ਦਿਓ, ਇਹਨੇ ਪ੍ਰਾਪਰਟੀ ਬਣਾਈ ਹੈ, ਇਹ ਗਲਤ ਪੈਸੇ ਦੀ ਬਣੀ ਹੋਈ ਹੈ, ਇਹ ਢਾਉਣੀ ਹੈ ਅਸੀਂ, ਇਹ ਕਬਜ਼ੇ 'ਚ ਲੈਣੀ ਹੈ, ਇਹ ਨਜਾਇਜ਼ ਜਗ੍ਹਾ ਤੇ ਬਣਾਈ ਹੈ। ਇਹ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਪੀਲਾ ਪੰਜਾ ਚੱਲ ਰਿਹਾ। ਇਹ ਸਾਰੇ ਭਾਈ ਆਪਸ 'ਚ ਮਿਲੇ ਹੋਏ ਨੇ। ਮੈਂ ਇਹ ਪੁੱਛਿਆ ਸੀ ਕਿ 3 ਲੀਡਰ ਕਾਂਗਰਸ ਦੇ, 2 ਬੀਜੇਪੀ ਦੇ ਵੱਡੇ, ਉਹ ਮਜੀਠੀਏ ਦੇ ਹੱਕ 'ਚ ਬੋਲ ਚੁੱਕੇ ਨੇ। ਮੈਨੂੰ ਕਾਂਗਰਸ ਤੇ ਬੀਜੇਪੀ ਸਪਸ਼ਟ ਕਰੇ ਕਿ ਉਹ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਹੈ ਜਾਂ ਨਸ਼ਾ ਵੇਚਣ ਵਾਲਿਆਂ ਦੇ ਹੱਕ 'ਚ ਹੈ। ਇਹ ਨਾ ਕਹੋ ਕਿ ਇਹਨਾਂ ਦੇ ਨਿੱਜੀ ਬਿਆਨ ਨੇ, ਇਹ ਤਾਂ ਉਹੀ ਕਹਿੰਦੇ ਨਿੱਜੀ ਬਿਆਨ ਨੇ। ਮੈਂ ਕਿਹਾ ਵੀ ਦੱਸੋ, ਹਜੇ ਤੱਕ ਜਵਾਬ ਨਹੀਂ ਦਿੱਤਾ ਵੀਰੋ। ਕਿਉਂ? ਕੀ ਜਵਾਬ ਹੀ ਹੈ ਨਹੀਂ ਨਾ, ਰਲੇ ਹੋਏ ਨੇ ਆਪਸ ਚ ਰਲੇ ਹੋਏ। ਉਹ ਯਾਰ ਕਿਸੇ ਹੋਰ ਕੰਮ ਵਾਸਤੇ ਰਲ ਲੋ ਯਾਰ, ਸੱਤ ਕਰਤਾ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ ਯਾਰ। ਤੁਸੀਂ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਰਲੇ ਹੋਏ ਹੋ ਯਾਰ, ਨਸਲ ਕੁਸ਼ੀ ਵਾਸਤੇ ਇਕੱਠੇ ਹੋ ਗਏ ਤੁਸੀਂ। ਉਹ ਜੇ ਲੋਕ ਹੀ ਨਹੀਂ ਰਹਿਣਗੇ ਵੋਟਾਂ ਕੌਣ ਪਾਊ ਤੁਹਾਨੂੰ? ਲੋਕਾਂ ਨੂੰ ਵੋਟਾਂ ਪਾਉਣ ਜੋਗੇ ਹੋਸ਼ੋ ਹਵਾਸ ਤਾਂ ਛੱਡ ਦੋ ਨਾ, ਕੋਈ ਪਰਵਾਹ ਨਹੀਂ ਲੋਕਾਂ ਨੂੰ। ਪੈਸੇ ਇਕੱਠੇ ਕਰੋ, ਦੁਬਈ ਭੇਜੋ, ਇੱਧਰ ਭੇਜੋ, ਉੱਧਰ ਭੇਜੋ, ਪਤਾ ਨਹੀਂ ਨਾਲ ਲੈ ਕੇ ਜਾਣੇ ਨੇ। ਸੋ ਵੀਰੋ, ਪੁਲਿਸ ਬੈਠੀ ਹੈ, ਸਾਰੇ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰਾਂ ਦੇ ਹੈੱਡ ਬੈਠੇ ਨੇ, ਤੁਹਾਡਾ ਆਪਣਾ ਸਰਕਾਰ ਦਾ ਮੁਖੀਆ ਤੁਹਾਡੇ ਸਾਹਮਣੇ ਖੜਾ, ਮੰਤਰੀ ਬੈਠੇ ਨੇ, ਸਾਰੇ ਅਫਸਰ ਬੈਠੇ ਨੇ। ਇੱਕ ਵੀ ਬੰਦਾ ਜੇ ਤੁਹਾਨੂੰ ਲੱਗੇ ਕਿ ਕੋਈ ਅਫਸਰ ਜਾਂ ਕੋਈ ਮੁਨਸ਼ੀ ਜਾਂ ਕੋਈ ਹੌਲਦਾਰ ਇਹ ਯਾਰ ਹੈਲਪ ਕਰਦਾ, ਇਹ ਯਾਰ 15 ਸਾਲ ਤੋਂ ਇੱਥੇ ਹੀ ਹੈ, ਸਾਨੂੰ ਦੱਸੋ, 15 ਮਿੰਟ ਨਹੀਂ ਰਹੂਗਾ, ਸਿੱਧਾ ਪਠਾਨਕੋਟ ਜਾਊ। ਬਹੁਤ ਸਾਰੇ ਅਸੀਂ ਬਦਲਤੇ, ਬਹੁਤ ਸਾਰੇ ਬਦਲਤੇ, ਕਿਉਂਕਿ ਉਹਨਾਂ ਦੀਆਂ ਯਾਰੀਆਂ ਰਿਸ਼ਤੇਦਾਰੀਆਂ ਉੱਥੇ ਹੀ ਹੋ ਗਈਆਂ ਸੀ। ਉਹ ਦੱਸਣ ਲੱਗ ਗਏ ਸੀਗੇ ਵੀ ਤੁਹਾਡੇ ਪਿੰਡ ਆਉਣ ਲੱਗਿਆ, ਇੱਧਰ ਉੱਧਰ ਹੋ ਜਾਓ, ਉਹ ਐਂ ਦੱਸਣ ਲੱਗ ਗਏ ਸੀ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਆਇਆ। ਮੈਂ ਤਾਂ ਰੋਜ਼ ਹੀ ਕਿਤੇ ਨਾ ਕਿਤੇ ਫੰਕਸ਼ਨ ਤੇ ਹੁੰਨਾ, ਮੈਂ ਨਹੀਂ ਖੜਦਾ ਘਰੇ। ਕੱਲ WHO ਦਾ ਇੱਕ ਬਹੁਤ ਵੱਡਾ ਪ੍ਰੋਗਰਾਮ ਸੀ, ਜਿਹੜੇ ਮੁਹੱਲਾ ਕਲੀਨਿਕ ਆਪਾਂ ਬਣਾਏ ਨੇ, ਉਹਨਾਂ ਦੀ ਤਾਰੀਫ ਕਰਨ ਆਏ ਸੀ। ਉਹ ਮੁਹੱਲਾ ਕਲੀਨਿਕਾਂ ਦਾ ਵੀ ਇੰਨਾ ਅਪਡੇਟ ਕਰਤਾ ਕਿ ਤੁਹਾਨੂੰ ਡਾਕਟਰ ਦੀ ਪਰਚੀ ਨਹੀਂ ਮਿਲਣੀ ਹੁਣ, ਤੁਹਾਡੇ ਮੋਬਾਈਲ ਤੇ ਪਰਚੀ, ਮੋਬਾਈਲ ਤੇ ਦਵਾਈਆਂ ਦੀ ਲਿਸਟ, ਮੋਬਾਈਲ ਤੇ ਦਵਾਈਆਂ WhatsApp ਤੇ ਯਾਦ ਵੀ ਕਰਾਇਆ ਕਰਾਂਗੇ ਕਿ ਭਾਈ ਇੱਧਰ ਉੱਧਰ ਕੰਮਾਂ ਕਰ ਤਾਂ ਚੱਲ ਹੋਵੇਂਗਾ ਰੁੱਝਿਆ, ਤੇਰਾ ਆਹ ਦਵਾਈ ਦਾ ਟਾਈਮ ਹੋ ਗਿਆ, ਭੁੱਲ ਨਾ ਜਾਈਂ। ਇੰਨੀ ਕੇਅਰ ਕਰਾਂਗੇ ਅਸੀਂ ਤੁਹਾਡੀ। ਇਹ ਚਿੱਟਾ ਯਾਦ ਕਰਾਉਂਦੇ ਸੀ ਵੀ ਲਾ ਲਿਆ, ਭੁੱਲ ਨਾ ਜਾਈਂ, ਇੰਨਾ ਕੁ ਫਰਕ ਹੈ ਬਸ। ਸੋ ਵੀਰੋ, ਜਿੰਨਾ ਕੁ ਤੁਸੀਂ ਪਿਆਰ ਦੇਤਾ, ਜੇ ਮੈਂ ਇੰਨੇ ਕੁ ਦਾ ਹੀ ਕਰਜ਼ਾ ਲਾਹੁਣਾ ਹੋਵੇ, ਮੈਨੂੰ ਕਈ ਜਨਮ ਲੈਣੇ ਪੈਣਗੇ। ਔਰ ਹਰ ਜਨਮ 'ਚ ਭਾਵੇਂ ਹਰੇਕ ਸਾਹ ਤੋਂ ਬਾਅਦ ਧੰਨਵਾਦ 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 ਕਹੀ ਜਾਵਾਂ, ਕਰਜ਼ਾ ਨਹੀਂ ਲਾਹ ਸਕਦਾ ਮੈਂ ਤੁਹਾਡਾ ਜਿੰਨਾ ਤੁਸੀਂ ਪਿਆਰ ਦੇਤਾ। ਨਹੀਂ ਤਾਂ ਕਿੱਥੇ ਲੀਡਰਾਂ ਨੂੰ ਸੁਣਨਾ ਆਉਂਦਾ ਕੋਈ? ਗਰਮੀ 'ਚ ਰਾਤ ਦੇ 9-9 ਵਜੇ ਆਪਾਂ ਰੈਲੀਆਂ ਕਰੀ ਜਾਂਦੇ ਹੁੰਦੇ ਆ, ਉਹ ਖਚਾ ਖਚ ਭਰਿਆ ਹੁੰਦਾ ਹਾਲ, ਕਿੱਥੇ ਆਉਂਦੇ ਆ ਜੀ? ਅਸੀਂ ਸਰਪੰਚਾਂ ਨੂੰ ਬੁਲਾ ਬੁਲਾ ਕੇ 40-40 ਲੱਖ ਦੇ, 50-50 ਲੱਖ ਦੇ, 60-60 ਲੱਖ ਦੇ ਚੈੱਕ ਦਿੰਨੇ ਆ। ਆਓ ਸਰਪੰਚ ਸਾਹਿਬ ਚੈੱਕ ਲੈ ਜਾਓ, ਕਰੋ ਸ਼ੁਰੂ ਪਿੰਡ 'ਚ ਕੰਮ। ਉਹ ਕਹਿੰਦੇ ਜੀ ਪਹਿਲਾਂ ਤਾਂ ਦੋ ਜ਼ੀਰੋਆਂ ਕੱਟ ਕੇ ਹੀ ਦਿੰਦੇ ਸੀ 50,000, ਉਹ 50,000 ਨੂੰ ਲੱਭਣ ਵਾਸਤੇ ਸਾਡਾ 20,000 ਊਂ ਲੱਗ ਜਾਂਦਾ ਸੀ ਵੀ ਕੀ ਤੋਂ ਲਿਆਉਣਾ, ਇਹ ਕਿੱਥੇ ਪਿਆ, ਕਿਵੇਂ। ਕਹਿੰਦਾ 20 20 30 ਰਹਿ ਜਾਂਦਾ ਸੀ, ਉਹ 'ਚ ਕੀ ਕਰੀਏ? ਕਹਿੰਦਾ ਬਾਅਦ 'ਚ ਸਾਨੂੰ ਗਾਲਾਂ ਦਿੰਦਾ ਸੀ, ਪਿੰਡ ਦਾ ਸਰਪੰਚ ਖਾ ਗਿਆ ਉਹ 50,000 ਦਾ। ਦੱਸ, ਬੜਾ ਸੌਖਾ ਇਲਜ਼ਾਮ ਲਾਉਣਾ। ਸੋ ਅਸੀਂ ਲੋਕਾਂ ਸਾਹਮਣੇ ਹੁਣ ਦਿੰਨੇ ਆ ਚੈੱਕ, ਆ ਚੈੱਕ, ਆਪ ਕੰਮ ਕਰਾ ਲਿਓ। ਪਿੰਡ ਦੇ ਲੋਕਾਂ ਨੂੰ ਵੀ ਕਿਹਾ, ਸੜਕ ਬਣੂਗੀ ਤੁਹਾਡੇ ਪਿੰਡ ਦੀ, ਕਿਰਪਾ ਕਰਕੇ ਇੱਕ ਬੰਦੇ ਦੀ ਜਾਂ ਦੋ ਬੰਦਿਆਂ ਦੀ ਕਮੇਟੀ ਬਣਾ ਕੇ ਉਹ ਸੜਕ ਤੇ ਉਹਨਾਂ ਦੇ ਕੋਲੇ ਖੜਾ ਦਿਓ। ਜੇ ਮਾੜਾ ਮਟੀਰੀਅਲ ਲਾਉਂਦਾ ਸਾਨੂੰ ਦੱਸ ਦਿਓ, ਅਸੀਂ ਠੇਕੇਦਾਰ ਦਾ ਟੈਂਡਰ ਕੈਂਸਲ ਕਰ ਦਾਂਗੇ। ਮਾੜਾ ਮਾੜਾ ਕੰਮ ਨਹੀਂ ਕਰਨ ਦੇਣਾ। ਆ ਬਸ ਆ ਬਾਰਿਸ਼ਾਂ ਦਾ ਮੌਸਮ ਖਤਮ ਹੋ ਜਾਣ ਤੋਂ 20,000 ਕਿਲੋਮੀਟਰ ਸੜਕਾਂ ਬਣਨੀਆਂ ਪਿੰਡਾਂ ਦੀਆਂ। ਪੈਸੇ ਜਾਰੀ ਹੋ ਚੁੱਕੇ ਨੇ, ਟੈਂਡਰ ਲੱਗ ਗਏ ਸਾਰੇ। ਤੇ ਆ ਥੋੜਾ ਜਿਹਾ ਮੌਸਮ, ਕਿਉਂਕਿ ਸੜਕਾਂ ਬਣਨ ਵਾਲਾ ਨਹੀਂ ਹੈਗਾ, ਆ ਅਗਸਤ ਦੇ ਐਂਡ ਚ ਬਸ ਸ਼ੁਰੂ ਹੋ ਜਾਊਗਾ। ਆਪਦੇ ਪਿੰਡ ਦੀਆਂ ਸੜਕਾਂ ਆਪ ਬਣਾਓ। ਜਿੰਨਾ ਚਿਰ ਦੋਨੇ ਪਿੰਡਾਂ ਨੂੰ ਜਾਂਦੀ ਸੜਕ ਦੀਆਂ ਦੋਨੇ ਪੰਚਾਇਤਾਂ NOC ਨਹੀਂ ਦਿੰਦੀਆਂ ਵੀ ਹਾਂ ਸੜਕ ਸਾਡੇ ਸਾਹਮਣੇ ਬਣੀ ਆ ਤੇ ਵਧੀਆ ਬਣੀ ਆ, ਅਸੀਂ ਉਹਦੇ ਓਨਾ ਚਿਰ ਪੈਸੇ ਨਹੀਂ ਦਿੰਦੇ। ਇਹ ਉਹਨਾਂ ਦੇ ਸ਼ਰਤ ਲਾਤੀ ਵਿੱਚ। ਤੇ 5 ਸਾਲ ਅਸੀਂ ਕਿਹਾ ਰਿਪੇਅਰ ਤੁਸੀਂ ਕਰਨੀ ਹੈ, ਵੀ ਤੁਸੀਂ ਪਹਿਲਾਂ ਹੀ ਇਹੋ ਜਿਹੀ ਬਣਾ ਦਿਓ ਰਿਪੇਅਰ ਕਰਨੀ ਨਾ ਪਵੇ, ਪਰ ਅਸੀਂ ਰਿਪੇਅਰ ਦੇ ਪੈਸੇ ਤੁਹਾਨੂੰ ਦੇਵਾਂਗੇ ਸਾਲ ਬਾਅਦ। ਜੇ ਤੁਸੀਂ ਉਹ ਪੈਸੇ ਬਚਾਉਣੇ ਨੇ ਤਾਂ ਸਮਾਨ ਹੀ ਵਧੀਆ ਲਾ ਦਿਓ, ਸੜਕ ਟੁੱਟੀ ਨਾ।
ਸੋ ਇਸ ਕਰਕੇ ਬਹੁਤ ਸਾਰੇ ਮਹਿਕਮਿਆਂ ਨੂੰ ਇਕੱਠੇ ਬਿਠਾਇਆ, ਟੈਲੀਫੋਨ ਵਾਲੇ ਬੁਲਾਏ, ਸੀਵਰੇਜ ਵਾਲੇ ਬੁਲਾਏ, ਤੇ ਆ ਜਿਹੜੇ ਤਾਰਾਂ ਤੂਰਾਂ ਪਾਉਂਦੇ ਆ ਕੇਬਲ ਟੀਵੀ ਦੀਆਂ, ਉਹ ਬੁਲਾਏ ਵੀ ਭਰਾਵੋ, ਤੁਹਾਨੂੰ ਪਹਿਲਾਂ ਦੱਸ ਦਿਆ ਕਰਾਂਗੇ ਵੀ ਇੱਥੇ ਸੜਕ ਬਣੂਗੀ, ਤੁਸੀਂ ਆਪਦੀਆਂ ਤਾਰਾਂ ਤੂਰਾਂ, ਤੁਸੀਂ ਸੀਵਰੇਜ ਸੂਵਰੇਜ ਪਹਿਲਾਂ ਪਾ ਲਿਆ ਕਰੋ। ਥੋੜੀ ਜਿਹੀ ਐ ਇੱਕ ਗਲਤੀ ਜੀ ਹੋਈ ਹੋਈ ਹੈ, ਸੜਕ ਨਾਲ ਦੀ ਨਾਲ ਬਣੀ ਜਾਂਦੀ ਹੈ। ਉਧਰੋਂ ਉਹ ਦੈਂਤੇ ਜੇ ਲਈ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ, ਅਸੀਂ ਪੱਟਾਂਗੇ, ਇਹ ਤੋਂ ਬਾਅਦ ਅਸੀਂ ਤਾਰਾਂ ਪਾਉਣੀਆਂ ਨੇ। ਵੀ ਇੱਕ ਦਿਨ ਪਹਿਲਾਂ ਪਾ ਦਿਓ ਯਾਰ, ਉੱਤੋਂ ਦੀ ਬਣ ਜੂਗੀ ਨਾ, ਮੁੜ ਕੇ ਫੇਰ ਨਹੀਂ ਬਣਦੀ। ਉਹ ਕਹਿੰਦਾ ਹਜੇ ਹੁਣ ਤਾਂ ਬਣੀ ਸੀ, ਤਾਂ ਮਿਆਦ ਹੁਣ 5 ਸਾਲ ਚੱਲੂਗੀ ਜੀ। ਐਂ ਫੇਰ ਲੋਕ ਡਿੱਗੀ ਜਾਂਦੇ ਉੱਥੇ ਸੜਕਾਂ ਤੇ। ਸੋ ਇਹ ਧਰਤੀ ਦੀ ਨੌਲੇਜ ਉਸ ਬੰਦੇ ਨੂੰ ਹੋ ਸਕਦੀ ਹੈ ਜਿਹੜਾ ਧਰਤੀ ਦੇ ਨਾਲ ਜੁੜਿਆ ਹੋਵੇ। ਉਹਨਾਂ ਨੂੰ ਕੀ ਪਤਾ ਹੁਣ ਧਰਤੀ ਦਾ? ਆ ਵਿਚਾਰੇ ਪਹਾੜਾਂ ਚੋਂ ਉਤਰੇ ਨੇ, ਵੋਟਾਂ ਵੇਲੇ ਆ ਜਾਂਦੇ ਨੇ, ਪਤਾ ਹੀ ਨਹੀਂ ਕੀ ਕਹੀ ਜਾਂਦੇ ਨੇ। ਆਪ ਨੂੰ ਨਹੀਂ ਪਤਾ ਲੱਗ ਰਿਹਾ ਸੀ ਕੀ ਕਹਿ ਗਏ ਅੱਜ। ਆਪ ਨੂੰ ਨਹੀਂ ਪਤਾ ਲੱਗਦਾ ਸੁਖਬੀਰ ਬਾਦਲ ਨੂੰ ਮੈਂ ਕੀ ਕਹਿ ਗਿਆ। ਆਪ ਹੀ ਕਹਿੰਦਾ ਸਭ ਤੋਂ ਵੱਧ ਨਸ਼ਾ ਵਿਕਾਉਣ ਵਾਲਾ ਸ਼੍ਰੋਮਣੀ ਅਕਾਲੀ ਦਲ ਹੈ। ਉਹ ਨਹੀਂ ਨਹੀਂ ਨਹੀਂ, ਨਹੀਂ ਨਹੀਂ, ਕਾਂਗਰਸ ਹੈ, ਲੈ ਆਪ ਹੀ ਕਹਿੰਦਾ। ਅੱਛਾ, ਓਨੇ ਚਿਰ ਜਿਹੜੇ ਮਗਰ ਖੜੇ ਹੁੰਦੇ ਨੇ, ਉਹ ਜੈਕਾਰਾ ਛੱਡ ਦਿੰਦੇ ਨੇ। ਉਹਨਾਂ ਨੇ ਕਿਹੜਾ ਸੋਚਣਾ ਹੁੰਦਾ ਵੀ ਕੀ ਬੋਲਦਾ। ਬੋਲੇ ਸੋ ਬਚਾਵੇ ਓ ਰੱਬ ਇਹਨਾਂ ਤੋਂ। ਸਹੁੰ ਲੱਗੇ ਮਸਾਂ ਲਾਹੇ ਨੇ, ਮਸਾਂ ਲਾਹੇ ਨੇ, ਚਿੱਚੜ ਬਣੇ ਹੋਏ ਸੀ, ਖੂਨ ਪੀ ਜਾਂਦੇ ਸੀ। ਹੁਣ ਪੰਜਾਬ ਨੂੰ ਰੰਗ ਭਰਾਂਗੇ, ਪੰਜਾਬ 'ਚ ਰੰਗਲਾ ਪੰਜਾਬ ਬਣਾਵਾਂਗੇ। ਇਹ ਸਹਿਯੋਗ ਬੁਰਸ਼ ਜਿਹੜੇ ਨੇ ਉਹ ਤੁਹਾਡੇ ਹੱਥਾਂ 'ਚ ਨੇ, ਜਿਹੜਾ ਮਰਜ਼ੀ ਰੰਗ, ਖੇਡਾਂ ਵਾਲਾ ਰੰਗ ਵੀ ਭਰਾਂਗੇ। ਆ ਹੁਣੇ ਹੁਣੇ ਇੱਥੇ ਆ ਪਿੰਡਾਂ ਦੇ ਵਿੱਚ ਹੀ ਬਹੁਤ ਬੰਦੇ ਸ਼ੌਕੀਨ ਰਹਿੰਦੇ ਆ। ਬੈਲ ਗੱਡੀਆਂ ਵਾਲਾ, ਕਬੂਤਰਾਂ ਵਾਲਾ ਪ੍ਰੋਗਰਾਮ ਕੀਤਾ ਸੀ, ਤੁਸੀਂ ਦੇਖੋ ਕਿੰਨਾ ਕਿੰਨਾ ਲੋਕ ਆ। ਉਹ ਵਿਰਾਸਤੀ ਖੇਡਾਂ ਸਾਡੀਆਂ, ਸਾਡੀਆਂ ਵਿਰਾਸਤੀ ਖੇਡਾਂ ਨੇ। ਉਹ ਖੋਲਤਾ ਆਪਾਂ ਕਾਨੂੰਨ, ਲੋਕ ਕਹਿੰਦੇ ਜੀ ਸਾਡਾ ਤਾਂ ਜਾਨ ਪੈ ਗਈ ਸਾਡੇ ਟੂਰਨਾਮੈਂਟਾਂ 'ਚ, ਜਾਨ ਪੈ ਗਈ ਸਾਡੀਆਂ ਖੇਡਾਂ 'ਚ।